ਹਾਂਤ ਵਾਲੇ ਲੋਕ ਨੇ ਉਹਨਾਂ ਨੂੰ ਕਿਵੇਂ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਲੋਕਾਂ ਨੇ ਉਹਨਾਂ ਨੂੰ ਇੰਨਾ ਮਜਬੂਰ ਕੀਤਾ ਮੈਂ ਸਮਝਦਾ ਇੱਕਾਂ ਚਾਂਸ ਕੀਤਾ ਦਲੀਲ ਕੀਤਾ ਆਖਰ ਉਹਨਾਂ ਨੂੰ ਅਸਤੀਫਾ ਦੇਣ ਲਈ ਮਜਬੂਰ ਹੋਣਾ ਪਿਆ ਜੋ ਉਹਨਾਂ ਨੇ ਵਾਲੇ ਲੋਕ ਨੇ ਉਹਨਾਂ ਨੂੰ ਕਿਵੇਂ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਉਹ ਇਸ ਗੱਲ ਦਾ ਸਾਹਮਣੇ ਸੰਕੇਤ ਧਾਮੀ ਸਾਹਿਬ ਦੇ ਅਸਤੀਫੇ ਤੋਂ ਨਜ਼ਰ ਆ ਰਿਹਾ ਪਾਰਟੀ ਦੇ ਵਿੱਚ ਕੁਝ ਲੋਕ ਸਿਧਾਂਤ ਦੇਣ ਐਸੇ ਲੋਕ ਨੇ ਜਿਹੜੇ ਮਨਮਰਜ਼ੀ ਕਰਨ ਲਈ ਮਨਮਰਜ਼ੀ ਦੀਆਂ ਖੇਡਾਂ ਖੇਡਣ ਲਈ ਔਰ ਪੰਜਵੀਆਂ ਸਸਾਵਾਂ ਤੇ ਸਿਧਾਂਤ ਨੂੰ ਮਿੱਟੀ 'ਚ ਮਰੋਲਣ ਲਈ ਮਤਲਬ ਪਹਿਲਾਂ ਤਾਂ ਜੇ ਉਹਨਾਂ ਨੂੰ ਕੋਈ ਪਾਰਟੀ ਦਾ ਆਗੂ ਰੋਗ ਦਾ ਟੋਕ ਦਾ ਸੀ ਗਲਤ ਫੈਸਲੇ ਲੈਣ ਤੋਂ ਲੋਕ ਵਿਰੋਧੀ ਫੈਸਲੇ ਲੈਣ ਤੋਂ ਪੰਥ ਵਿਰੋਧੀ ਫੈਸਲੇ ਲੈਣ ਤੋਂ ਪਹਿਲਾਂ ਤਾਂ ਉਹਨਾਂ ਨੂੰ ਦਰਤਨਾਰ ਕੀਤਾ ਤੇ ਫਿਰ ਜੇ ਜਥੇਦਾਰ ਸਹਿਬਾਨ ਵਿੱਚੋਂ ਜਿਨ੍ਹਾਂ ਨੇ ਵੀ ਪੰਥ ਦੇ ਸਿਧਾਂਤ ਲਈ ਪੰਥਕ ਸਤਤਾਵਾਂ ਦੇ ਪਹਿਰੇਦਾਰੀ ਲਈ ਮਨ ਲ ਆਵਾਜ਼ ਉਠਾਈ ਫਿਰ ਉਹਨਾਂ ਨੂੰ ਦਰਖਨਾਰ ਕੀਤਾ ਉਹਨਾਂ ਦੀ ਕਿਰਦਾਰਕੁਸ਼ੀ ਕੀਤੀ ਹੁਣ ਪੰਥ ਦੀ ਕੋਈ ਇੱਕ ਸੰਸਥਾ ਹੈ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਥ ਦੀ ਮਰਿਆਦਾ ਸਿਧਾਂਤ ਤੇ ਪਰੰਪਰਾਵਾਂ ਤੇ ਮਾਨਤਾਵਾਂ ਦੀ ਪਹਿਰੇਦਾਰੀ ਕਰਦੀ ਆ ਉਹ ਧਾਮੀ ਸਾਹਿਬ ਨੇ ਯਤਨ ਕੀਤਾ ਕਿ ਉਹਨਾਂ ਸਿਧਾਂਤਾਂ ਤੇ ਪਹਿਰਾ ਦੇਵੇ ਪਾਰਟੀ ਪਰ ਕੁਝ ਲੋਕਾਂ ਨੇ ਉਹਨਾਂ ਨੂੰ ਇੰਨਾ ਮਜਬੂਰ ਕੀਤਾ ਮੈਂ ਸਮਝਦਾ ਇੰਨਾ ਤੰਗ ਕੀਤਾ ਜਲੀਲ ਕੀਤਾ ਆਖਰ ਉਹਨਾਂ ਨੂੰ ਅਸਤੀਫਾ ਦੇਣ ਲਈ ਮਜਬੂਰ ਹੋਣਾ ਪਿਆ ਜੋ ਉਹਨਾਂ ਨੇ ਕਿਹਾ ਕਿ ਨੈਤਿਕ ਤੌਰ ਤੇ ਅਸਤੀਫਾ ਦੇਣ ਲਈ ਉਹ ਮਜਬੂਰ ਹੋਏ ਨੇ ਮੇਰਾ ਇਹਦਾ ਮਤਲਬ ਵੀ ਕੋਈ ਸਿਧਾਂਤਹੀਨ ਕੰਮ ਸਿਧਾਂਤਹੀਨ ਗੱਲਾਂ ਬਰਿਆਦਾ ਤੋਂ ਉੱਪਰ ਗੱਲਾਂ ਕਰਨ ਲਈ ਮਜਬੂਰ ਕੀਤਾ ਗਿਆ ਸੋ ਅੱਜ ਮੈਂ ਸਮਝਦਾ ਕਿ ਐਸੇ ਹਾਲਾਤ ਨੇ ਅੱਜ ਪੰਥ ਨੂੰ ਪੰਜਾਬ ਨੂੰ ਪਾਠ ਅਤਿਸ਼ੀਆਂ ਨੂੰ ਜਾਗਰ ਦੀ ਲੋੜ ਸੁਚੇਤ ਹੋਣ ਦੀ ਲੋੜ ਹੈ ਔਰ ਲਾਮਬੰਦ ਹੋਣ ਦੀ ਲੋੜ ਆ ਇੱਕ ਜੁਟ ਹੋਣ ਦੀ ਲੋੜ ਆ ਐਸੇ ਸਮੇਂ ਕਹਿੰਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਹੜਾ ਘਟੋ ਘਟ ਪ੍ਰੋਗਰਾਮ ਤੇ ਕੌਮ ਦੇ ਰੈਵਰਾਂ ਨੂੰ ਕੌਮ ਦੇ ਆਗੂਆਂ ਨੂੰ ਕੌਮ ਦੀ ਅਗਵਾਈ ਕਰਨ ਵਾਲੀਆਂ ਸੰਸਥਾਵਾਂ ਦੇ ਮੁਖੀਆਂ ਨੂੰ ਮਤਲਬ ਇੱਕ اپੀਲ ਕੀਤੀ ਸੀ ਕਿ ਰਾਸ਼ਟਰੀ ਏਜੰਡੇ ਅਟਾੜੇ ਰੱਖ ਕੇ ਘਟੋ ਘਟ ਪ੍ਰੋਗਰਾਮ ਤੇ ਧਾਰਮਿਕ ਪਰੰਪਰਾਵਾਂ ਮਰਿਆਦਾ ਤੇ ਮਾਨਤਾਵਾਂ ਤੇ ਆਪਾਂ ਇਕੱਠੇ ਹੋਈਏ ਮੈਂ ਸਮਝਦਾ ਉਹ ਸਮਾਂ ਆ ਗਿਆ ਹੁਣ ਸਾਰਿਆਂ ਨੂੰ ਇਕੱਠੇ ਹੋਣ ਦਾ ਮੈਂ ਤਾਂ ਧਾਮੀ ਸਾਹਿਬ ਨੂੰ ਵੀ ਅਪੀਲ ਕਰਾਂਗਾ ਕਿ ਅਸੀਫੇ ਦਾਅਸ ਲੈਣ ਅਸੀਫਾ ਦੇਣ ਦੀ ਥਾਂ ਉਹ ਸਿਧਾਂਤ ਹੀ ਲੋਕਾਂ ਨਾਲ ਜੰਗ ਲੜਨ ਉਹ ਸਿਧਾਂਤ ਹੀ ਲੋਕਾਂ ਨੂੰ ਲਾਂਭੇ ਕਰਨ ਵਾਲੀ ਜਿਹੜੀ ਜੰਗ ਆ ਉਹਦੇ ਵਿੱਚ ਸਾਥ ਦੇਣ ਉਹ ਮਤਲਬ ਅਸੀਫੇ ਦੇਣ ਨਾਲ ਪਰ ਲਾਂਭੇ ਹੋਣ ਨਾਲ ਮੈਂ ਸਮਝਦਾ ਉਹਨਾਂ ਨੂੰ ਹੋਰ ਮਨਮਰਜ਼ੀਆਂ ਕਰਨ ਲਈ ਨਾ ਜਗ੍ਹਾ ਦੇ ਇਹ ਸਾਡੀ ਉਹਨਾਂ ਨੂੰ ਪੁਰਜ਼ੋਰ ਅਪੀਲ ਆ ਪਰ ਜਿਸ ਤਰੀਕੇ ਨਾਲ ਅੱਜ ਉਹਨਾਂ ਦਾ ਅਸੀਫਾ ਆਇਆ ਉਨੇ ਮੇਰਾ ਖਿਆਲ ਹਰ 5000 ਦੀ ਦੇ ਮਨਾ ਵਿੱਚ ਇਸ ਗੱਲ ਦਾ ਅਹਿਸਾਸ ਕਰਾਤਾ ਕਿ ਕਿਵੇਂ ਸਿਧਾਂਤ ਤੇ ਪਹਿਰਾ ਦੇਣ ਵਾਲੇ ਲੋਕਾਂ ਨੂੰ ਪਾਰਟੀ ਦੇ ਵਿੱਚ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਕਿ ਲੱਗਦਾ ਕਿ ਸੱਤ ਮੈਂਬਰੀ ਜਿਹੜੀ ਕਮੇਟੀ ਬਣਾਈ ਸੀ ਉਹ ਵੀ ਖਾਰਜ ਹੋ ਗਈ ਮੈਨੂੰ ਲੱਗਦਾ ਸੱਤਵੀਂ ਕਮੇਟੀ ਤਾਂ ਜਿਹੜਾ ਦਸਤਰੀ ਅਕਾਲਤਾ ਸਾਹਿਬ ਨੇ ਬਣਾਈ ਸੀ ਉਹ ਆਪਣਾ ਕਾਰਜ ਕਰੇਗੀ ਔਰ ਨਵੀਂ ਭਾਰਤੀ ਜਿਵੇਂ ਕਰਨ ਦਾ ਉਹਨਾਂ ਨੇ ਪਹਿਲਾਂ ਫੈਸਲਾ ਵੀ ਕੀਤਾ ਕਿ ਭਰਤੀ ਜਿਹੜੀ ਅਕਾਲ ਚਲਦੀ ਉਹ ਸੱਤ ਮੈਂਬਰੀ ਕਮੇਟੀ ਰਾਹੀਂ ਇਹ ਕਰਨ ਦਾ ਸ੍ਰੀ ਅਕਾਲਤਾ ਸਾਹਿਬ ਲੋ ਦੇਸ਼ਾ ਉਹਤੇ ਉਹ ਪਹਿਰਾ ਦੇਣਗੇ ਅਸਰ ਸਾਨੂੰ ਵਿਸ਼ਵਾਸ ਸਾਰੇ ਮੈਂਬਰ ਸਾਹਿਬਾਨ ਕਾਮਨੀ ਸਾਹਿਬ ਜੀ ਵੀ ਇਸੇ ਕਹਾਂਗੇ ਕਿ ਉਹ ਸੱਤ ਮੈਂਬਰੀ ਕਮੇਟੀ ਦੇ ਨਾਲ ਲੱਗੇ ਠੱਠੇ ਹੋ ਕੇ ਉਹ ਜੋ ਜਹਦਾ ਸਾਹਿਬਾ ਦੇਸ਼ਾ ਉਹਤੇ ਪੂਰੀ ਤਰ੍ਹਾਂ ਪਹਿਰੇਦਾਰੀ ਕਰਨ ਕਿ ਲੱਗਦਾ ਕਿ ਸਿਆਸੀ ਗਾਉ ਦੇ ਵਿੱਚ ਅੱਗੇ ਜਿੰਦਾ ਸੁਭਾਤ ਆ ਗਿਆ ਲੱਗਦਾ ਨਹੀਂ ਇਹ ਤਾਂ ਹੈ ਹੀ ਆ ਮਤਲਬ ਇੱਥੇ ਤਾਂ ਲੱਗਣ ਵਾਲੀ ਗੱਲ ਹੁੰਦੀ ਆ 50-50 ਇਹ ਤਾਂ 100% ਦੀ ਗੱਲ ਆ ਸਾਹਮਣੇ ਆ ਮਤਲਬ ਧਾਮੀ ਸਾਹਿਬ ਨੇ ਅਸਤੀਫਾ ਦੇ ਕੇ ਦੋ ਗੱਲਾਂ ਕਹੀਆਂ ਨੇ ਉਹਨਾਂ ਨੇ ਸਪਸ਼ਟ ਰੂਪ ਵਿੱਚ ਇਹ ਸੰਖਿਆ ਸਪਸ਼ਟ ਕਰਤਾ ਕਿ ਕਿੰਨੇ ਪ੍ਰੇਸ਼ਾਨ ਕੀਤਾ ਗਿਆ ਕਿਵੇਂ ਰਾਜਸੀ ਦਬਾਅ ਹੇਠ ਆ ਕੇ ਉਹਨਾਂ ਨੂੰ ਤੰਗ ਕਰਕੇ ਅਸਤੀਫਾ ਦੇਣ ਲਈ ਵੀ ਕੀਤਾ ਗਿਆ